ਲਓ ਜੀ ਬਾਈ, ਉਧਰ ਵਿਆਹ ਚੱਲਦਾ ਸੀ, ਗੱਡੀ ਸਾਈਡ ਪਰ ਲਿਆਏ ਅਸੀਂ। ਕਹਿੰਦੇ ਮਨੇ ਅੱਜ ਤੇਰਾ ਵਿਆਹ ਕਰਦੀ ਕਾਗਜ਼ਾਂ 'ਚ?
ਉਹ ਮੈਂ ਤੇਰੀ ਮੰਨ ਗਿਆ। ਨਾ ਬਾਈ, ਕਾਗਜ਼ ਨਾ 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 ਨਾ, ਨਿੰਮੇ ਬਾਈ ਨੂੰ ਪੁੱਛ ਪਹਿਲਾਂ।
ਕੱਚੇ ਕਾਗਜ਼ਾਂ 'ਚ? ਨਹੀਂ, ਮੈਂ ਪੱਕਿਆਂ 'ਚ ਨਹੀਂ ਕਰਨਾ, ਕੱਚੇ ਕਾਗਜ਼ਾਂ 'ਚ ਕਰ ਦੇਣਾ।
ਨਿੰਮੇ ਬਾਈ ਦੱਸ।
ਜਦ ਟਾਈਮ ਆਉਣਾ ਜਦੇ ਹੁਣ।
ਹਾਂ ਨਹੀਂ, ਅੱਜ ਫੋਟੋ ਕਦ ਖਿਚਾ ਰਹੇ ਆ?
ਹਾਂ, ਅੱਜ ਵੈਸੇ ਹੀ ਮੂਡ ਜਿਹਾ ਖੁਸ਼ ਆ।
ਆ ਚੌਲ ਨੂੰ ਲੈ ਕੇ ਨਹੀਂ ਆਏ ਹੈਗੇ। ਨਹੀਂ ਮੈਂ ਦੇਖੀ ਕੌਣ ਆ
ਆ ਰਿਹਾ ਆ ਰਿਹਾ
ਅੱਜ ਲਾ ਦੇਖ ਤੂੰ ਟੌਰ।
ਆ ਰਿਹਾ ਇੱਧਰ, ਗੱਡੀ ਚੱਕ ਲੈ।
Jatt ਏਦਾਂ ਰਸ ਵੀ ਗੱਡੀ ਵਧੀਆ ਲਾਤੀ ਆਪਣੇ ਹੈ।
ਹਾਂ ਹਾਂ,
ਓਕੇ ਹੈ, ਫੁੱਲ ਠੀਕ ਲਾਏ ਆ ਬੰਦੇ ਨੇ, ਚਮਕੌਰ ਲਵਾ ਕੇ ਲਿਆਏ ਆ।
ਹੋਰ ਹਾਂ ਵਧੀਆ।
ਆਹ ਉੱਕਾ ਜਿਹਾ
ਭੈਣ ਚੋ ਅੱਜ ਤਾਂ ਤੇਰਾ ਵੀ ਕਰਾ ਦੇਣਾ ਨਾ, ਆ ਜਾ ਖੜਿਆ, ਇੰਨੀ ਆਈਆਂ ਵੀ ਆਈ। ਆ ਜਾ ਆ ਜਾ, ਇਹਦਾ ਕਰਾਉਣਾ, ਇਹਦਾ ਸਾਲੇ ਦਾ।
ਮਤਲਬ ਕਿਹਦਾ ਕਿਹਦਾ ਵਿਆਹ ਕਰਾਉਣਾ? ਇਹਦਾ ਕਰਾਉਣਾ। ਉਹ ਫਿਰ ਤੇਰਾ ਵਿਆਹ ਕਰਾਉਣਾ ਕਹਿੰਦੇ। ਉਹ ਆ ਜਾਓ ਬਾਈ ਜਿਹਨੇ ਵਿਆਹ ਕਰਾਉਣਾ, ਬਸ ਵਾ ਤੇ ਗੱਡੀ ਤਿਆਰ ਹੈ।
ਜਿਹੜਾ ਆਉਣਾ ਨਾਥ ਦਾ ਹੀ ਹੋ ਜਾਊਗਾ।
ਮਨੇ ਹਾਂ ਵਿਆਹ ਕਰਾਉਣਾ।
ਮਾਰੀ ਜਾਂਦੇ ਆ ਇੱਕ ਦੂਜੇ ਨੂੰ। ਬਾਈ ਦੇਖਦੇ ਆ ਥੋੜਾ ਜਿਹਾ, ਨਿੰਮੇ ਬਾਈ ਦੀ ਪੱਗ ਕਰਕੇ ਤਾਂ ਮੈਨੂੰ ਲੱਗ ਰਿਹਾ।
ਨਿੰਮੇ ਬਾਈ ਦੀ ਪੱਗ ਨੂੰ ਦੇਖ ਕੇ ਲੱਗਦਾ ਹੈ।
ਹਾਂ, ਕਹਿੰਦਾ ਮਾਮੇ ਦਾ ਵਿਆਹ ਕਰਾ ਦੋ।
ਮਾਮੇ ਦਾ ਵੀ ਕਰਾ ਲੈਣਾ, ਤੇਰਾ ਵੀ ਕਰਾ ਲੈਣਾ ਸਾਰੇ। ਉਹ ਮੇਰੀ ਗੱਲ ਸੁਣ ਓਏ ਮਨੇ, ਇੱਕ ਮਨੇ ਗੱਲ ਤਾਂ ਸੁਣ, ਆਪਾਂ ਪੰਜੇ ਛੱਡੇ, ਕਿਸੇ ਨੂੰ ਨਹੀਂ ਕਹਿ ਸਕਦੇ, ਚੁੱਪ ਰਹੋ।
ਮਾਮੇ ਦਾ ਜੇ ਕਰਾਉਣ ਪਰ ਆਵੇ, ਮਾਮੀ ਭੱਜੀ ਆਊ। ਹਾਂ, ਐਡਾ ਵੀ ਕੋਈ ਨਹੀਂ ਹੈਗਾ।
ਮਨੇ ਜਿਹਨੂੰ ਫੋਨ ਆਇਆ ਉਹ ਵੀ ਮਨਾ ਵੀ, ਮੈਂ ਵੀ, ਸਾਰਾ ਗਰੁੱਪ ਏਦਾਂ ਦਾ ਹੈ।
ਤਿੰਨਾਂ ਮਨੇ ਛੜੇ ਆ, ਉਹ ਮੈਂ ਕਰ ਨਿੰਮਾ ਨਾ ਛੜੇ ਆ।
ਓ ਬਾਈ ਤਿੰਨ ਹਜ਼ਾਰਾਂ ਮਨੇ
ਆ ਆ ਸਪੈਸ਼ਲ ਬੁੱਕੇ ਇਹਦੇ ਵਾਸਤੇ ਲਵਾਇਆ ਮੈਂ ਬੰਦੇ ਵਾਸਤੇ।
ਨਿੰਮੇ Jatt ਵਾਸਤੇ।
ਹੋਰ
ਤਿੰਨਾਂ ਮਨੇ ਛੜੇ ਆ।
ਮਨੇ Jatt ਇੱਕ ਹੈ ਜਿਹੜਾ ਤੇਰੇ ਪੱਗ ਦਾ ਕਲਰ ਹੈ ਨਾ, ਜਿੱਦਾਂ ਕਲਰ ਹੈ, ਉੱਠਦਾ ਬਹੁਤ ਇਹ ਪਿੰਕ ਜਿਹਾ ਉੱਠਦਾ ਬਹੁਤ ਹੈ।
ਹਾਂ
ਵੈਸੇ ਬਾਈ ਤੁਹਾਨੂੰ ਝੂਠ ਨਹੀਂ ਬੋਲਦਾ, ਇੱਕ ਦਿਲ ਦੀ ਗੱਲ ਦੱਸਣ ਲੱਗਿਆ, ਮਨਾ ਪੱਗ ਵੀ ਨਵੀਂ ਲੈ ਕੇ ਆਇਆ, ਬੂਟ ਵੀ ਰਾਜ ਇਹਦੇ ਕੰਨੀ ਵੀ ਹੈਗਾ, ਇਹ ਲੈ ਕੇ ਆਇਆ ਨਾ, ਝੂਠ ਨਾ ਬੋਲ।
ਨਾ, ਇਹ ਤਾਂ ਬਾਈ ਆਉਂਦੇ ਹੋ ਰਹਿੰਦੇ ਆ, ਠੀਕ ਨਹੀਂ ਬਾਈ?
ਹੋ ਗਈ ਨਾ ਕਿੰਨੀ ਵੀ।
ਪਾਰਟੀ ਹੋ ਗਈ ਨਾ
ਇਹ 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 ਤਾਂ ਆਉਂਦੇ ਹੋ ਰਹਿੰਦੇ ਆ ਭਰਾਵਾ।
ਹਾਂ ਨਹੀਂ, ਆ ਜਾ ਬਾਈ, ਸਹੀ ਹੈ।
ਹਾਂ, ਇਹ ਤਾਂ ਕੱਪੜੇ ਬਿਨਾ ਕਿੱਥੇ ਰਹਿ ਜੂ
ਕੱਪੜੇ ਬਿਨਾਂ ਨਹੀਂ ਰਹਿ ਸਕਦੇ ਅਸੀਂ।
ਬਾਈ।
ਬੰਦਾ।
ਮਨੇ ਗੱਲ ਸੁਣ ਲੈ, ਮੈਂ ਹੈਗਾ ਤਾਂ ਅੰਦਰ, ਪੰਜ ਮਿੰਟ ਬਾਅਦ ਬਾਈ ਗੱਡੀ ਕੋਲ ਬਾਈ, ਪੰਜ ਮਿੰਟ ਤੱਕ ਗੱਡੀ ਉਹ ਲਿਆਏ, ਉਹ ਨੀ ਵੇ ਗੱਡੀ ਉਹ ਸਾਈਡ ਕਰਤੀ।
ਹਾਂ ਹਾਂ,
ਉਹ ਨੀ ਪਤਾ ਕਿਆ ਕਹਿੰਦੇ, ਕਹਿੰਦਾ ਗੱਡੀ ਚੋਰੀ ਹੋ ਗਈ ਉੱਤੇ ਐ ਨਹੀਂ।
ਕਹਿਣਾ ਹੀ ਆ ਉਰੇ ਕਹਦੇ।
ਕਹਿੰਦੇ ਕਹਿੰਦੇ ਸਮਾਨ ਲੈ ਕੇ, ਸਮਾਨ ਚਾਹੀਦਾ ਸਾਨੂੰ, ਸਮਾਨ।
ਮਨੇ ਮਨੇ ਪਤਾ ਕਿਆ ਕਹਿੰਦੇ, ਕਹਿੰਦਾ ਕਹਿੰਦਾ ਬਾਈ ਗੱਡੀ ਕੋਲ ਆਈ।
ਸਮਾਨ ਕਿੱਥੇ ਮਿਲਣਾ ਉਰੇ ਇਹਨਾਂ ਨੂੰ ਸਮਾਨ?
ਮੈਂ ਕਿਹਾ ਮੈਂ ਗੱਡੀ ਕੋਲੇ, ਕਹਿੰਦਾ ਗੱਡੀ ਚੋਰੀ ਹੋ ਗਈ, ਗੱਡੀ ਨਹੀਂ ਹੈਗੀ
ਹਾਂ,
ਕਿ ਨਹੀਂ।
ਕਹਿੰਦਾ ਸਮਾਨ ਸਮਾਨ
ਕਦੇ ਲਾੜਾ ਬਦਨਾਮ ਕਰਦੇ ਆ।
ਕਹਿੰਦਾ ਸਮਾਨ ਲੈ ਕੇ ਆਉਣਾ ਸੀ, ਸਮਾਨ ਕੱਢ ਕੇ ਲੈ ਕੇ ਜਾਣਾ। ਇਹ ਗੱਡੀ ਇਹ ਕੋਈ ਗੇਰ ਲੋ ਗੇਰ ਲਾ
ਮਨੇ ਫੁੱਲ ਪੂਰੇ ਆ ਬਾਈ, ਮੋੜਨੇ ਵੀ ਆ। ਘਟ ਗਿਆ ਨਹੀਂ, ਪੂਰੇ ਹੀ ਐ। ਮਨੇ ਆ ਗਈ ਗਰਮੀ ਹੋ ਮਨੇ ਟੀ ਸ਼ਰਟ ਕਰਤੇ ਪਾਈ ਕਾ।
ਖੋਲ ਲਵਾਂ ਯਾਰ, ਨਿੰਮੇ ਦੇ ਮੈਂ ਇੱਕ ਪ੍ਰਪੋਜ਼ ਹੀ ਕਰ ਦਵਾਂ
ਤੈਨੂੰ ਡਰਾਈਵਰ ਨਹੀਂ ਸਮਝਦਾ, ਤੈਨੂੰ ਸਮਝਦਾ ਅਗਲਾ ਕਹਿੰਦਾ ਇੰਨੀ ਗੱਡੀ।
ਬਾਈ। ਹੈ ਉਹ ਮੇਰੀ ਆ, ਇਹਨਾਂ ਕਿਤੇ ਚਲਾਉਣੀ ਆਉਂਦੀ ਹੈ।
ਉਹ ਉਹ ਬਾਈ ਮੈਨੂੰ ਉਹ ਤੇਲ ਮੁੱਕ ਗਿਆ ਬਾਈ ਦਾ। ਬਾਈ ਐ ਤੈਨੂੰ ਲਾੜੇ ਵਾਲੀ ਗੱਡੀ ਛੱਡੇ ਆਉਂਦੇ, ਕੋਈ ਚੱਕਰ ਨਹੀਂ ਹੈ ਨੀ ਮੈਂ
ਦੇਖ ਬਾਈ, ਬਹੁਤ ਮਿਹਨਤ ਆ ਯਾਰ, ਜੁੱਧ ਮਾਰਦਾ ਪਿਆ, ਜੁੱਧ ਮਾਰਦਾ ਪਿਆ ਬਾਈ ਵੀ ਵਿਚਾਰਾ।
ਬਾਈ ਗੱਡੀ ਚ ਰਿਆ ਵਾਰੀ ਮਨੇ ਇਹ ਵੀ ਹੋ ਜਾਂਦਾ।
ਹਾਂ ਹਾਂ ਬਾਈ, ਹੁਣ ਸੀਜ਼ਨ ਆ ਗਿਆ, ਸੀਜ਼ਨ ਚ ਐਂ ਕਰਾਉਣਾ ਪੈਣਾ, ਲੋਟ ਕਰਾਉਣਾ ਪੈਣਾ ਕੰਮ।
ਉਹ ਦੇਖੋ ਔਖਾ ਹੋ ਜਾਂਦਾ।
ਭਾਈ ਕਿਸੇ ਦਾ ਵੀ ਤੇਲ ਮੁੱਕ ਸਕਦਾ, ਆਪਣਾ ਵੀ ਗੱਡੀ ਦਾ ਮੁੱਕ ਸਕਦਾ, ਕੋਈ ਨਹੀਂ ਪਤਾ ਹੈ।
ਨਿੰਮੇ ਪੇਟ ਪੂਜਾ ਹੋ ਗਈ ਬਾਈ ਅੱਜ, ਪੇਟ ਪੂਜਾ ਕਰ ਲਈ
ਭਾਈ ਆਪਾਂ ਤਾਂ ਜਿੰਨਾ ਕੁ ਖਾਣਾ ਤਾਂ ਉਹਨਾਂ ਖਾ ਲਿਆ।
ਕਹਿੰਦਾ ਪੇਟ ਪੂਜਾ ਕਾਮ ਦੂਜਾ।
ਬਾ ਠੀਕ ਹੈ। ਮਨੇ ਨੇ ਬਾਈ ਦੱਸ, ਸੱਚੀ ਦੱਸੀ ਮਨੇ ਅੱਧ ਕੁ ਭਰ ਗਏ ਢਿੱਡ
ਨਹੀਂ ਬਾਈ, ਮੈਂ ਕੰਟਰੋਲ ਕਰਕੇ ਖਾਂਦਾ, ਠੀਕ ਨਹੀਂ ਫੇਰ ਯਾਰ ਉਈਓ ਬਿਮਾਰ ਹੋਵੋਗੇ, ਕਿਆ ਫਾਇਦਾ, ਠੀਕ ਨਹੀਂ।
ਕਾਹਦੇ? ਅੰਗੂਰ ਤਾਂ ਪਾਈਆ ਖਾ ਗਿਆ ਮੇਰੇ ਹੁੰਦੀ ਹੁੰਦੀ ਉਹ।
ਅੰਗੂਰ ਕੋਈ ਨਹੀਂ ਖਾਦੇ, ਇਹ ਗੱਲ ਝੂਠ ਹੈ।
ਜਿਹੜਾ ਅਰੇ ਜਿਹੜਾ ਫਾਲਾ ਫਲ ਤਾਂ ਤਾਕਤ ਵਾਲਾ ਏ
ਅੰਗੂਰ ਅੰਗੂਰ ਖੱਟੇ ਥੇ,
ਹਾਂ ਹਾਂ ਖਾਦੇ ਆ।
ਮੈਂ ਦੋ ਖਾਦੇ ਤੇ, ਦੋ ਹੀ ਖੱਟੇ ਤੇ ਬਸ।
ਚਲੋ ਬਾਈ ਜਿੰਨੇ ਜੋ ਖਾਣਾ ਏ,
ਕਹਿੰਦੇ ਬਹੁਤ ਅੰਗੂਰ ਖਾਣੇ ਨਹੀਂ ਚਾਹੀਦੇ, ਅੰਗੂਰ ਖੱਟੇ ਵੀ
ਭਾਈ। ਨਹੀਂ
ਇੱਕ
ਹੋ ਜਾਂਦੇ ਆ।
ਨਹੀਂ, ਉਹ ਤਾਂ ਤਾਂ ਹੀ ਚਾਹੀਦਾ, ਲੂੰਬੜੀ ਦਾ ਹੱਥ ਨਹੀਂ ਤਾਂ ਪਹੁੰਚਿਆ ਹੈ ਵੀ।
ਟਿੱਕੀ ਬਾਈ, ਇੱਕ ਗੋਲ ਗੱਪਾ ਖਾ ਲਿਆ, ਪਨੀਰ ਵਾਲੇ ਕਿਆ ਯਾਰ
ਅਰੇ ਨੀ ਮੈਨੂੰ ਗੱਲ ਪਤਾ ਲੱਗ ਗਈ ਕਿ ਕਹਿੰਦਾ, ਮੈਂ ਕਿਹਾ ਅੰਗੂਰ ਖੱਟੇ ਦੇ, ਕਹਿੰਦਾ ਲੂੰਬੜੀ ਦਾ ਹੱਥ ਨਹੀਂ ਪਹੁੰਚਿਆ ਤਾਂ ਅੰਗੂਰ ਖੱਟੇ ਦੇ।
ਮਾ ਲੂੰਬੜੀ ਦਾ ਹੱਥ ਹੱਥ ਨਹੀਂ ਪਹੁੰਚਿਆ ਤਾਂ ਖੱਟੇ ਤੇ, ਇਹਦਾ ਤਾਂ ਹੱਥ ਪਹੁੰਚ ਗਿਆ ਹੁਣ ਗੱਟੇ ਦੱਸਦਾ ਏ।
ਆਹ ਲੰਬੜੀ ਦਾ ਹੱਥ ਨਹੀਂ ਪਹੁੰਚਿਆ, ਖਾ ਵੀ ਗਿਆ
ਹੱਥ ਤੇ ਥੱਲੇ ਨੂੰ ਆ ਜਾਣਾ ਦਾ ਕੰਮ ਕਹਿ।
ਲਿਮਟ ਤੇ ਬਾਹਰ ਤਾਂ ਬਾਈ ਕੰਮ।
ਹਾਂ
ਗੱਲ ਬਾਈ ਏਦਾਂ ਦੀ ਦੇਖਾ, ਸੋਹਣੀ ਸੋਹਣੀ ਚੀਜ਼ਾਂ ਸਾਰੀਆਂ ਚੈੱਕ ਹੋ ਗਈਆਂ।
ਬਾਈ ਹਾਸੀ ਮਜ਼ਾਕ ਇਹ ਹੈ, ਹੋਰ ਕੁਝ ਨਹੀਂ ਹੈਗਾ। ਅੰਦਰ ਅਸੀਂ ਤੰਗ ਹੋ ਗਏ ਤੇ ਅਸੀਂ ਘੁੰਮਣ ਆਏ ਮੜਾ ਹਵਾ ਜਿਹਾ Jatt.
ਅਸੀਂ ਕਿਹਾ ਮਾੜੀ ਮੋਟੀਆਂ ਫੋਟੋਆਂ ਛੋਟਾਂ ਮੁੰਡਿਆਂ ਨੇ ਖਿੱਚਣੀਆਂ, ਖਿੱਚ ਲਈ।
ਹਾਂ ਗਰੁੱਪ 'ਚ ਫੋਟੋ ਸ਼ੋਟੋ, ਮਨੇ ਦੇ ਵਿਆਹ ਦੀ ਤਿਆਰੀ ਹੈ ਵੀ ਫੁੱਲ ਦੇਖਣੇ ਵੀ ਡਿਜ਼ਾਈਨ ਆਹੀ ਇੱਕ ਹੋਰ ਹੈ। ਨਿੰਮੇ ਦੀ ਸਲਾਹ ਲੈਣੀ ਹੈ ਵੀ ਬਹਿ ਕੇ ਦੇਖ ਸੱਜਦਾ ਵੀ ਹੈਗਾ, ਗੱਡੀ ਆ ਨੂੰ ਲਾਈਏ ਕਿ ਹੋਰ ਨੂੰ ਲਾਈਏ।
ਹਾਂ ਭਾਈ ਪਤਾ ਨਹੀਂ ਕਿਆ ਗੱਲ ਆ, ਗੱਡੀ ਵਾਲੇ ਰੋਕਦੇ ਖੜ ਕੇ ਦੇਖ ਕੇ ਜਾਂਦੇ ਆ।
ਦੇਖ ਕੇ ਜਾਂਦੇ ਆ
ਫੁੱਲ
ਜਿਵੇਂ ਉਹਨਾਂ ਨੂੰ ਕਹੇ ਆਪਣੀ ਸ਼ੋਪ ਲਾਈ ਵੀ ਆ ਵੀ ਬੁੱਕ ਕਰਾਓ।
ਹਾਂ
ਸ਼ੂਟਿੰਗ ਮੈਂ ਚੱਲਦੀ ਪਈ, ਸ਼ੂਟਿੰਗ ਚੱਲਦੀ ਆ,
ਹਾਂ ਸ਼ੂਟਿੰਗ ਵਾਸਤੇ ਕਰਾਈ ਵੀ ਆ, ਜਿਹਨੂੰ ਲੋੜ ਆ ਸਾਨੂੰ ਦੱਸੋ।
ਸ਼ੂਟਿੰਗ ਚੱਲਦੀ ਪਈ ਆ।
ਪਾਸੇ ਲਾ ਯਾਰ, ਉੱਧਰ ਆਉਂਦੇ ਸਾਲੇ ਲੋਕ ਬੱਸ ਵਾਲੇ ਨਾ, ਸਾਲੀ ਬੱਸ ਬਹੁਤ ਔਖੀ ਮੁੜਦੀ ਆ।
ਫੱਟੜ ਵੀ ਕਰ ਸਕਦੇ ਨੇ ਕੋਈ। ਲੈ ਮੈਂ ਕਹ ਮਾੜਾ ਸੈੱਟ ਜਿਹਾ ਕਰਕੇ ਲਾ ਦੀ ਨਾ।
ਤੈਨੂੰ ਦੱਸਦਾ ਪਤਾ ਕਾਤੇ
ਉਹ ਗੱਲ ਕੋਈ ਨਹੀਂ,
ਅਰੇ ਬੱਸ ਨਹੀਂ ਬੱਸ
ਜੈ ਹੋ।
ਗੱਲ ਕਰ ਮੈਂ ਵੀਡੀਓ ਮੋੜ ਤੇ ਕੰਮ ਆ ਗਿਆ। ਥੋੜੀ
ਥੋੜੀ ਖੁੱਲ ਗਈ।
ਥੋੜਾ ਇੱਧਰ ਕੱਟ ਕੇ ਲਾ ਲੈ,
ਪਤਾ ਕਿਆ ਥੋੜਾ ਜਿਹਾ ਉੱਥੇ ਮੋੜਨੀ ਸਾਲੀ ਆਪਣੇ ਪੇ ਗੱਲ ਕਰ।
ਉਹ ਕਹਿੰਦੇ ਐਕਸ਼ਨ ਵਾਲਾ ਦਾ ਹੁਣ ਫੋਟੋ ਆਏ ਖਿਚਾਓ, ਕੁਛ ਨਹੀਂ ਸਮਝ ਲੱਗਦਾ ਖਿਚਾਉਣੀ ਹੈ
ਗੁੰਡਿਆ ਟਾਈਪ ਖਜਾਈਏ। ਨਹੀਂ,
ਬਾਈ। ਇੱਕ ਪਤਾ ਲੱਗ ਗਿਆ ਜੀ, ਜਿਹੜਾ ਵਿਆਹ ਵਿੱਚ ਗੱਡੀ ਲਾਦੀ ਆ ਪਤਾ ਲੱਗ ਜਾਂਦਾ। ਕਹਿੰਦੇ ਪਹਿਲਾਂ ਆਹ ਲੱਤ ਬਾਹਰ ਕੱਢੋ, ਫੇ ਆਏ ਦੇਖੋ, ਫੇ ਦੂਈ ਬਾਹਰ, ਫੇ ਬਾਹਰ ਖੜੋ, ਟਾਈ ਟੂਈ ਸਵਾਰੋ, ਪਤਾ ਚੱਲ
ਇੱਕ ਲੱਤ ਕੱਢੋ, ਇੱਕ ਲੱਤ ਬਾਹਰ, ਦੂਈ ਫਿਰ ਬਾਹਰ ਦੇਖੋ ਵੀ ਹਾਂ ਟਾਈਟ ਵੀ ਠੀਕ ਆ, ਢਿੱਡ ਢੁੱਡ ਠੀਕ ਆ।
ਆ ਮੇਰਾ ਫੋਨ ਇਹ ਬਹੁਤ ਤੰਗ ਕਰਦਾ, ਲਹੂ ਵੀ ਲੈਂਦਾ
ਪੱਗ ਲੱਗਦੀ ਬਾਈ। ਬਾਈ ਜਿੱਦਾਂ ਇਦਾਂ ਲੈ ਕੇ ਆਏ ਤੇ ਨਾ ਬੰਦਾ ਕਹਿੰਦਾ ਵੀ ਗੱਡੀ ਨਹੀਂ ਮੀਆਂ ਪੱਗ ਲੱਗਦੀ, ਮੈਂ ਕਿਹਾ ਉਹ ਹੈ ਨਹੀਂ ਬਈ, ਮੈਂ ਦੱਸ ਕਿਆ ਕਰਾਂ
ਬਾਈ। ਮੇਰਾ ਤਾਂ ਔਖਾ, ਮੇਰੀ ਤਾਂ ਸਰਜਾ ਵੀ ਨਹੀਂ ਜਾਣਾ ਇੱਧਰ।
ਕਾਹਦੇ
ਆ ਦੇਖ ਲੈ,
ਮੈਨੇ ਪੈਲਸ ਕੋਲੇ ਆ।
ਇਹ ਪੈਲਸ ਹੈਗਾ ਜਾਵੀ ਨੇੜੇ।
ਹਾਂ, ਉਹ ਡਰਦੇ ਵੀ ਨਹੀਂ ਕਹਿੰਦੇ ਰੋਡ 'ਤੇ ਨੱਚ ਰਹੇ ਆ, ਦੇਖ ਇੱਧਰ। ਬਸ ਆ ਗਿਆ ਕਾਕਾ ਵਿਆਹ ਨੂੰ। ਮੈਂ ਨੱਚਿਆ ਡਰਦਾ ਕਹਿੰਦੇ ਆ, ਆਪਣਾ ਰੋਡ ਹੈ। ਉਹ ਰੋਡ ਦੇ ਦੋ ਮਿੰਟ ਖੋਲ ਦੇ। ਹਾਂ, ਟੈਂਪੂ ਆ ਗਿਆ, ਆ ਰੋਡ ਪਰ ਨੱਚ ਰਹੇ ਆ। ਸਿੱਧੂ ਦਾ ਫੈਨ ਆ। ਜਿਵੇਂ ਕਰਦੇ ਪੁੱਛਾ। ਹਾਂ, Jatt.
ਮਚੂਰੀਅਨ ਲੈ ਲਿਆ ਨਿਆਣੇ। ਟਿੱਕੀ ਆ ਗਈ ਬਾਈ ਇਧਰ। ਆਲੂ ਮੈंने ਗੋਲ ਗੱਪਾ ਖਾ ਲਿਆ ਕਦਾ।
ਆਹ ਖਾਂਦੇ ਆ ਦਹੀਂ ਭੱਲਾ,
ਹਾਂ ਮੈंने ਕਿਆ ਨਾਮ ਹੈ ਇਹਦਾ? ਦਹੀਂ ਭੱਲਾ।
ਦਹੀਂ ਦੇ ਵਿੱਚ ਭੱਲਾ, ਦਹੀਂ ਚ ਭੱਲਾ।
ਦਹੀਂ ਦੇ ਵਿੱਚ ਭੱਲਾ ਹੈ। ਮੈंने ਪੂਰੀ ਨੇ ਗਲਾਸ ਤੋੜਤਾ ਤਾ ਜ਼ਿਆਦਾ ਤੂੰ ਨਾ ਕਰਦੀ ਕਾਂਡ ਕੋਈ। ਬਾਈ ਪ੍ਰੋਗਰਾਮ ਵਧੀਆ ਏ, ਕਰੋ ਚੈੱਕ। ਤੇ ਪੈਸੇ ਵੀ ਪੈਣ ਲੱਗ ਗਏ, ਉੱਧਰ ਵੀ ਜਾਣਾ ਹੈ। ਲਓ ਜੀ ਬਾਈ ਰੋਟੀ ਪਾ ਲਿਆ ਏ। ਮਨਾ ਮੰਗਦਾ ਚੌਲ, ਕੋਈ ਲੈ ਕੇ ਨਹੀਂ ਆਇਆ। ਖਾਣੇ ਮਨੇ?
ਲਾਸਟ ਮਾ ਦੇਖਦੇ ਆ
ਹਾਂ ਚਾਹੀਦੇ ਆ ਯਾਰ, ਛੋਲੇ ਨਹੀਂ ਦੇ ਖਾਣੇ ਮੈਨੇ, ਛੋਲੇ ਪਾ ਕੇ ਲਿਆਇਆ।
ਬਾਈ, ਛੋਲੇ ਖਾਣੇ ਚਾਹੀਦੇ ਆ।
ਖਾਣੇ ਚਾਹੀਦੇ ਛੋਲੇ, ਘੋੜੇ ਘੋੜੇ ਵਾਲੀ ਖੁਰਾਕ ਖਾਣੀ ਚਾਹੀਦੀ ਹੈ।
ਘੋੜਾ ਛੋਲੇ ਚਰਦਾ ਹੁੰਦਾ। ਹੂੰ
ਰੋਟੀ ਖਾ ਲੈ ਲਓ ਬਾਈ। ਆਈਸਕ੍ਰੀਮ ਮਾਨੇ ਨੇ ਨਾਲ ਮੈਚਿੰਗ ਕਰਕੇ ਲਿਆਂਦੀ ਹੈ। ਉਹ ਤੁਹਾਡੀ ਨਜ਼ਰ ਲੱਗ ਗਈ ਤੀ
ਅਰੇ ਬਾਈ
ਅਲਝਾ ਲਿਆ ਤਾਂ ਗੁਲਾਬੀ ਖਾਂਦੇ ਆ, ਗੁਲਾਬੀ।
ਹੋਰ ਬਾਈ ਮੈਂ ਕਾਤੇ ਕਿਆ ਹੋ ਗਿਆ?
ਦੇਖਦਾ ਸੀ ਉਲਝ ਗਿਆ ਜੱਗੇ ਬਾਈ। ਮੈਚਿੰਗ ਕਰਦਾ ਨਾਲ ਕਿਹੜਾ ਜੇ ਗਿਰ ਵੀ ਗਈ ਪਤਾ ਨਹੀਂ ਲੱਗੂਗੀ।
ਨਾ ਸਹੀ ਗੱਲ ਆ। ਤੂੰ ਲੈ ਲੈ, ਚਿੱਟੀ ਹੈਗੀ ਆ, ਦੇਖ ਹੋਊਗੀ ਚਿੱਟੀ।
ਚਿੱਟੀ ਹੈਗੀ ਆ, ਉਹ ਆ ਗਈ ਚਿੱਟੀ, ਆ ਗਈ ਆ ਗਈ ਆ ਗਈ।
ਉਹ ਆ ਗਏ, ਅੰਦਰ ਖੜੇ ਆ।